ਵੜਾ ਪਾਓ, ਲੇਡੀਜ਼ ਦੀਆਂ ਕੋਟੀਆਂ ਵਗੈਰਾ ਆ ਤਿੰਨ ਸੌ ਰੁਪਏ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆ ਵੀ ਢਾਈ ਸੌ ਰੁਪਏ ਦੇ ਵਿੱਚ ਜੈਂਟਸ ਕੋਟੀ ਵਗੈਰਾ। ਹੈਲੋ ਗਾਈਜ਼, ਹੋਪ ਤੁਸੀਂ ਸਾਰੇ ਠੀਕ ਹੋਵੋਗੇ।
ਰਾਮਲੀਲਾ ਕਮੇਟੀ ਹੁਸ਼ਿਆਰਪੁਰ की ओर से उनका हार्दिक अभिनंदन व स्वागत।
ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਜੀ dussehra ਗਰਾਊਂਡ।
श्री रामलीला कमेटी हुशियारपुर की ओर से उनका यहाँ पहुंचने पर बहुत बहुत स्वागत।
ਦੁਸਹਿਰੇ ਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਉਹ ਦਿਖਾਉਂਦੇ ਆ, ਤੇ ਮੇਲਾ ਲੱਗੇ ਆ, ਝੂਲੇ ਚੱਲਦੇ ਆ ਕਿ ਨਹੀਂ, ਸਾਰਾ ਤੁਹਾਨੂੰ ਦਿਖਾਵਾਂਗੇ।
जय श्री राम, जय श्री।
ਤਾਂ ਪਹਿਲਾਂ ਤੁਹਾਨੂੰ ਮਤਲਬ ਰਾਮਲੀਲਾ ਦਿਖਾਉਂਦੇ ਆ ਅੱਜ। ਤੁਸੀਂ ਦੇਖ ਸਕਦੇ ਆ ਕਿ ਸਾਡੇ ਪਿੱਛੇ ਇੱਥੇ ਰਾਮਲੀਲਾ ਚੱਲ ਰਹੀ ਆ, ਤੇ ਤੇ ਤੁਹਾਨੂੰ ਇਹ ਦਿਖਾਉਂਦੇ ਆ, ਤੇ ਬਲੌਗ ਨਾਲ ਇਦਾਂ ਹੀ ਬਣੇ ਰਹੀਓ।
ਇੱਧਰ ਵੀ ਦੁਕਾਨਾਂ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਸਾਰੀਆਂ, ਦੇਖ ਸਕਦੇ ਹੋ।
ਹੈਲੋ ਗਾਇਜ਼, ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਜੀ dussehra ਗਰਾਊਂਡ। ਦੁਸਹਿਰੇ ਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਉਹ ਦਿਖਾਉਂਦੇ ਆ, ਤੇ ਮੇਲਾ ਲੱਗੇ ਆ, ਝੂਲੇ ਚੱਲਦੇ ਆ ਕਿ ਨਹੀਂ, ਸਾਰਾ ਤੁਹਾਨੂੰ ਦਿਖਾਵਾਂਗੇ। ਤਾਂ ਪਹਿਲਾਂ ਤੁਹਾਨੂੰ ਮਤਲਬ ਰਾਮਲੀਲਾ ਦਿਖਾਉਂਦੇ ਆ ਅੱਜ। ਤੁਸੀਂ ਦੇਖ ਸਕਦੇ ਆ ਕਿ ਸਾਡੇ ਪਿੱਛੇ ਇੱਥੇ ਰਾਮਲੀਲਾ ਚੱਲ ਰਹੀ ਆ, ਤੇ ਤੇ ਤੁਹਾਨੂੰ ਇਹ ਦਿਖਾਉਂਦੇ ਆ, ਤੇ ਬਲੌਗ ਨਾਲ ਇਦਾਂ ਹੀ ਬਣੇ ਰਹੀਓ।
ਇੱਧਰ ਵੀ ਦੁਕਾਨਾਂ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਸਾਰੀਆਂ, ਦੇਖ ਸਕਦੇ ਹੋ।
बोले राजा रामचंद्र
महाराज की जय।
जय जय। की डगरिया रामा रामा रटते रटते बीते रे उमरिया।
रामा रामा रटते रटते बीती रे उमरिया।
रामा रामा रटते रटते बीते रे उमरिया।
रामा रामा रटते रटते बीती रे उमरिया।
ओ रघुकुल नंदन कब आओगे, रघुकुल नंदन
कब आओगे,
भीलनी की नगरिया।
रामा रामा रटते रटते बीती रे उमरिया। रामा रामा रटते रटते बीती रे उमरिया।
रामा रामा रटते रटते बीती रे उमरिया।
रामा रामा रटते रटते बीती रे उमरिया।
रामा रामा रटते रटते बीती रे उमरिया।
रामा रामा रटते रटते बीती रे उमरिया।
ओ रघुकुल नंदन कब आओगे,
रघुकुल नंदन कब आओगे,
भीलनी की डगरिया।
रामा रामा रटते रटते बीती रे
ਤੁਸੀਂ ਦੇਖ ਸਕਦੇ ਆ ਜੀ ਦੁਸਹਿਰੇ ਦਾ ਰਸ਼ ਗਰਾਊਂਡ ਦੇ ਵਿੱਚ। ਅਸੀਂ ਗਰਾਊਂਡ ਦੇ ਵਿੱਚ ਹਾਂ। ਬਾਹਰ ਵੀ ਕਿੰਨੀਆਂ ਦੁਕਾਨਾਂ ਲੱਗੀਆਂ ਤੁਸੀਂ ਦੇਖ ਸਕਦੇ ਆ। ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਸੋਹਣਾ ਸਜਾਇਆ ਇਸ ਵਾਰ।
ਤੁਸੀਂ ਦੇਖ ਸਕਦੇ ਆ ਐਂਟਰੀ ਗੇਟ, ਕਾਫੀ ਰਸ਼ ਪੈ ਗਿਆ ਨਾ। ਉਹੀ ਚੱਲਦਾ ਨਾ ਸਿਰਫ। ਹਾਲੇ ਝੂਲੇ ਵਗੈਰਾ ਨਹੀਂ ਚੱਲੇ, ਝੂਲੇ ਵਗੈਰਾ ਨਹੀਂ ਹਾਲੇ ਚੱਲਦੇ ਪਏ, ਝੂਲਿਆਂ ਦੀ ਸਟਾਰਟਿੰਗ ਨਹੀਂ। ਇੱਧਰ ਲੱਗਿਆ ਜੀ ਫੂਡ ਦੇ ਸਟਾਲ, ਤੁਸੀਂ ਦੇਖ ਸਕਦੇ ਹੋ। ਰੌਣਕ ਮੇਲਾ ਦੇਖੋ। ਆਹ ਦਿੱਲੀ ਚਾਟ ਭੰਡਾਰ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਬਹਿਣ ਵਾਲੀ ਜਗ੍ਹਾ ਨੂੰ। ਟਿੱਕੀਆਂ ਹੈ, ਪੂੜੀ ਆ, ਪੂੜੀ ਪੂੜੀ ਕਚੋਰੀ ਟਾਈਪ ਆ, ਡੋਸਾ, ਉਹ ਭਾਜੀ, ਬੜਾ ਪਾਓ। ਹੂੰ ਠੀਕ ਹੈ ਨੀ, ਬੜਾ ਪਾਓ, ਇਹ ਢੋਕਲਾ, ਨੇਪਾਲੀ ਫੂਡ ਸੀਗਾ ਉੱਥੇ ਲੱਗਾ ਜੀ। ਅੰਮ੍ਰਿਤਸਰੀ ਕੁਲਚੇ, ਨਾਨ, ਨਿਊਟਰੀ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਭਟੂਰੇ ਛੋਲੇ, ਦਾਲ ਬਾਟੀ, ਆਹ ਚਾਂਪਾਂ ਵਗੈਰਾ, ਸਮੋਸੇ, ਅੰਮ੍ਰਿਤਸਰੀ ਨਾਨ। ਇੱਧਰ ਪੀਜ਼ੇ ਦਾ ਸਟਾਲ ਲੱਗਾ ਜੀ, ਪੀਜ਼ਾ ਲੱਗਾ ਆ। ਸਾਹਮਣੇ ਬੇਲਪੂਰੀ ਲੱਗੀ ਆ।
ਇੱਧਰ ਦੇਖ ਸਕਦੇ ਇੱਥੇ ਮਿਊਜ਼ਿਕ ਲੱਗਾ ਸੀ, ਇਸ ਕਰਕੇ ਅਸੀਂ ਮਿਊਜ਼ਿਕ ਹਟਾ ਦਿੱਤਾ, ਬਾਅਦ ਵਿੱਚ ਸਾਨੂੰ ਬੋਲਣਾ ਪਿਆ। ਤੇ ਰੌਣਕ ਤੁਸੀਂ ਦੇਖ ਸਕਦੇ ਆ ਜੀ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਆ। ਤੇ ਇੱਧਰ ਕੱਪੜੇ ਵਗੈਰਾ ਬਹੁਤ ਜ਼ਿਆਦਾ ਆਏ ਹੋਏ ਆ, ਇਹ ਵੀ ਤੁਸੀਂ ਇੱਥੋਂ ਸਰਦੀਆਂ ਦੀ ਸ਼ੋਪਿੰਗ ਕਰ ਸਕਦੇ ਆ ਤੇ ਉਹ ਵੀ ਬਹੁਤ ਘੱਟ ਰੇਟ ਤੇ। ਤੇ ਇੱਧਰ ਹੈਗਾ ਆ ਸੋਡਾ ਜੀ, ਦੇਖ ਸਕਦੇ ਤੇ ਲੈਮਨ ਸੋਡਾ ਤੁਸੀਂ ਦੇਖ ਸਕਦੇ, ਜਿਹੜਾ ਮਰਜ਼ੀ ਪੀ ਸਕਦੇ ਆ ਜੀ। ਇਹ ਵੀ ਦਸ ਦਸ ਰੁਪਏ ਦੇ ਵਿੱਚ ਤੁਸੀਂ ਪੀ ਸਕਦੇ ਆ। ਇੱਧਰ ਪੰਘੂੜੇ ਵਗੈਰਾ ਜੀ, ਇਹ ਜਿਹੜੇ ਪੰਘੂੜੇ ਆ ਇਹ ਨਹੀਂ ਹਜੇ ਤੱਕ ਚੱਲੇ, ਪਤਾ ਨਹੀਂ ਇਹਦੇ ਵਿੱਚ ਕੀ ਪ੍ਰੋਬਲਮ ਆ ਗਈ ਆ ਜਾਂ ਕੀ ਆ, ਇਹ ਵੀ ਹਜੇ ਤੱਕ ਪੰਘੂੜੇ ਨਹੀਂ ਚੱਲੇ। ਤੇ ਇੱਧਰ ਸਟਾਲ ਵਗੈਰਾ ਲੱਗੇ ਆ, ਇੱਧਰ ਗੇਮ ਵਗੈਰਾ ਆ, ਤੁਸੀਂ ਦੇਖ ਸਕਦੇ, ਇਹ ਵੀ ਖੇਡ ਸਕਦੇ ਆ ਇੱਥੋਂ। ਨਿਸ਼ਾਨਾਬਾਜ਼ੀ ਜਾਂ ਦੂਜੀ ਰੋਲ ਵਾਲੀ ਜਿਹੜੀ ਵਿੱਚ ਪਾਉਂਦੇ ਹੁੰਦੇ ਰੋਲ ਜੇ, ਉਹ ਵੀ ਤੁਸੀਂ ਇੱਥੋਂ ਖੇਡ ਸਕਦੇ ਆ। ਪੰਜਾਹ ਪੰਜਾਹ ਰੁਪਏ ਦੇ ਵਿੱਚ ਇਹ ਵੀ ਤੁਸੀਂ ਖੇਡ ਸਕਦੇ ਆ ਜੀ। ਤੇ ਬਸ ਇਹ ਪੰਘੂੜਿਆਂ ਦੀ ਕਮੀ ਆ, ਬਾਕੀ ਸਾਰਾ ਜਿਹੜਾ ਕਿ ਮੇਲਾ ਆ ਬਿਲਕੁਲ ਹੀ ਮਤਲਬ ਕਿ ਭਰ ਚੁੱਕਾ ਆ, ਸਾਰੀਆਂ ਰੈਡੀ ਹੋ ਚੁੱਕੀਆਂ ਆ ਦੁਕਾਨਾਂ, ਬਸ ਪੰਘੂੜੇ ਹੀ ਆ ਜਿਹੜੇ ਨਹੀਂ ਲੱਗੇ ਜੀ। ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਤੇ ਪੰਘੂੜੇ ਵੀ ਸ਼ਾਇਦ ਕੱਲ੍ਹ ਤੱਕ ਚੱਲ ਪੈਣ ਤੇ ਜ਼ਰੂਰ ਅਪਡੇਟ ਦੇਵਾਂਗੇ ਤੁਹਾਨੂੰ ਫਿਰ ਦੁਬਾਰਾ। ਇੱਥੇ ਕੱਪੜੇ ਵਗੈਰਾ ਤੁਸੀਂ ਦੋ ਸੌ ਦੇ ਵਿੱਚ, ਢਾਈ ਸੌ ਦੇ ਵਿੱਚ, ਤਿੰਨ ਸੌ ਦੇ ਵਿੱਚ ਤੁਸੀਂ ਕੱਪੜੇ ਖਰੀਦ ਸਕਦੇ ਹੋ, ਉਹ ਵੀ ਸਰਦੀਆਂ ਦੇ ਪਜਾਮੇ ਵਗੈਰਾ। ਚਾਹੇ ਤੁਸੀਂ ਜੈਂਟਸ ਕੱਪੜੇ ਲੈ ਲਓ, ਚਾਹੇ ਤੁਸੀਂ ਲੇਡੀਜ਼ ਲੈ ਲਓ, ਚਾਹੇ ਤੁਸੀਂ ਬੱਚਿਆਂ ਦੇ ਲੈ ਲਓ, ਤੁਸੀਂ ਸਾਰੇ ਕੱਪੜੇ ਇੱਥੋਂ ਖਰੀਦ ਸਕਦੇ ਆ। ਆਪਣੀ ਮਤਲਬ ਕਿ ਸਰਦੀਆਂ ਦੀ ਸ਼ੋਪਿੰਗ ਇੱਥੋਂ ਕਰ ਸਕਦੇ ਆ। ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਨੇ ਸੇਲ ਲਗਾਈ ਹੋਈ ਆ, ਤੁਸੀਂ ਦੇਖ ਸਕਦੇ ਆ। ਮੰਜੇ ਤੇ ਵੀ ਕੱਪੜੇ ਲਗਾਏ ਗਏ ਆ ਤੇ ਇਹਨਾਂ ਨੇ ਟੰਗੇ ਵੀ ਆ ਵਗੈਰਾ। ਇੱਧਰ ਸਰਦੀਆਂ ਦੇ ਜਿਹੜੇ ਆ ਬੱਚਿਆਂ ਦੇ ਤੇ ਵੱਡਿਆਂ ਦੇ ਸਾਰਿਆਂ ਦੇ ਪਜਾਮੇ, ਟੀ ਸ਼ਰਟਾਂ, ਕਮੀਜ਼ਾਂ, ਉਹ ਦੂਜੀਆਂ ਕੋਟੀਆਂ ਵਗੈਰਾ ਸਾਰੀਆਂ ਤੁਹਾਨੂੰ ਇੱਥੇ ਟੋਪ ਵਗੈਰਾ ਮਿਲ ਜਾਣਗੇ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਹੁਸ਼ਿਆਰਪੁਰ ਦੁਸਹਿਰਾ ਗਰਾਊਂਡ।
ਆ ਇੱਧਰ ਕੱਪੜੇ ਆ ਜੀ, ਇੱਧਰ ਢਾਈ ਢਾਈ ਸੌ ਦੇ ਪਜਾਮੇ, ਕੁਆਲਿਟੀ ਵੀ ਇਹਨਾਂ ਦੀ ਠੀਕ ਆ ਉੱਦਾਂ। ਢਾਈ ਸੌ ਦੇ ਆ ਪਜਾਮੇ ਤੁਸੀਂ ਦੇਖ ਸਕਦੇ ਆ। ਲੇਡੀਜ਼ ਜੈਂਟਸ ਆ ਤਿੰਨ ਤਿੰਨ ਸੌ ਰੁਪਏ ਦੇ ਲੇਡੀਜ਼ ਦੇ ਗਾਊਨ ਵਗੈਰਾ, ਡਰੈਸਿਸ ਆ ਤਿੰਨ ਤਿੰਨ ਸੌ ਰੁਪਏ ਦੀਆਂ, ਢਾਈ ਸੌ ਰੁਪਏ ਦੇ ਵਿੱਚ ਪਜਾਮੇ ਆ ਗਰਮ। ਆ ਵੀ ਡਰੈਸਿਸ ਆ, ਇਹ ਵੀ ਤਿੰਨ ਸੌ ਰੁਪਏ ਦੀਆਂ ਆ। ਬੱਚਿਆਂ ਦੇ ਆ ਢਾਈ ਸੌ ਰੁਪਏ ਦੇ ਵਿੱਚ। ਲੇਡੀਜ਼ ਦੀਆਂ ਕੋਟੀਆਂ ਵਗੈਰਾ ਆ ਤਿੰਨ ਸੌ ਰੁਪਏ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਆ ਵੀ ਢਾਈ ਸੌ ਰੁਪਏ ਦੇ ਵਿੱਚ ਜੈਂਟਸ ਕੋਟੀ ਵਗੈਰਾ।
ਤੁਸੀਂ ਦੇਖ ਸਕਦੇ ਹੋ। ਹਾਂਜੀ ਪੁੱਤ, ਆ ਕੋਟੀਆਂ ਵਗੈਰਾ ਲੇਡੀਜ਼ ਢਾਈ ਸੌ ਰੁਪਏ ਚ ਹੀ ਆ। ਇਹ ਵੀ ਸੋਹਣੀਆਂ ਕਾਫੀ। ਸ਼ੁਰੂ 'ਚ ਇਹ ਸਟਾਕ ਹੁੰਦਾ, ਬਾਅਦ 'ਚੋਂ ਇਹ ਖਤਮ ਹੋ ਜਾਂਦਾ। ਜਦੋਂ ਦੋ ਤਿੰਨ ਦਿਨਾਂ ਬਾਅਦ ਆਉਂਗੇ, ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਨਹੀਂ ਇੱਥੇ। ਇਹ ਢਾਈ ਸੌ ਰੁਪਏ 'ਚ ਪਜਾਮੇ ਆ, ਤੁਸੀਂ ਦੇਖ ਸਕਦੇ ਹੋ। ਲੇਡੀਜ਼ ਜੈਂਟਸ ਦੋਨੇ ਹੀ ਆ, ਕਲਰ ਵੀ ਸਾਰੇ ਹੈਗੇ ਆ। ਆ ਚਾਰ ਸੌ ਰੁਪਏ ਦੇ ਵਿੱਚ ਕੋਟੀਆਂ ਵਗੈਰਾ, ਜੈਂਟਸ ਵਗੈਰਾ ਕੋਟੀ ਹੈ। ਆ ਡੇਢ ਸੌ ਰੁਪਏ 'ਚ ਇਹਨਾਂ ਨੇ ਤੇ ਛਾਂਟ ਕੇ ਲੈਣੀ ਇਹਨਾਂ ਚੋਂ, ਦੇਖ ਸਕਦੇ ਹੋ ਅਲੱਗ-ਅਲੱਗ ਆ ਤਰੀਕੇ ਨਾਲ ਕਲਰ ਆ, ਤੁਸੀਂ ਦੇਖ ਸਕਦੇ ਹੋ, ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਡੇਢ ਸੌ ਰੁਪਏ ਦੀ ਆ ਆਹ ਸੇਲ ਜਿਹੜੀ ਆ। ਕਾਫੀ ਜੈਕਟਾਂ, ਉੱਧਰ ਜੈਕਟਾਂ ਲੱਗੀਆਂ ਤਿੰਨ ਤਿੰਨ ਸੌ ਰੁਪਏ ਦੇ ਵਿੱਚ। ਬੱਚਿਆਂ ਦੀਆਂ, ਵੱਡਿਆਂ ਦੀਆਂ, ਛੋਟਿਆਂ ਦੀਆਂ, ਸਾਰੇ ਲੱਗੀ ਆ। ਡੇਲੀ ਰੂਟੀਨ 'ਚ ਪਾਉਣ ਲਈ ਠੀਕ ਆ। ਦੇਖ ਸਕਦੇ ਹੋ, ਸੋਹਣੀਆਂ ਉੱਦਾਂ, ਮਗਰ ਇੱਕ ਚੀਜ਼ ਆ ਕਿ ਰਿਟਰਨ ਨਹੀਂ ਹੋਣੀ, ਓਨਲੀ ਐਕਸਚੇਂਜ ਹੋ ਸਕਦੀ ਹੈ ਬਸ। ਜੇ ਤੁਹਾਨੂੰ ਪਸੰਦ ਨਹੀਂ ਆਈ ਤਾਂ ਮੁੜ ਕੇ ਤੁਸੀਂ ਸਿਰਫ ਬਦਲ ਸਕਦੇ ਹੋ।
ਚੌਦਾਂ ਤਰ੍ਹਾਂ ਦੇ ਫਲੇਵਰ
ਆ ਵੀ ਕੋਟੀਆਂ ਵਗੈਰਾ ਹੀ ਆ।
ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ,
ਸੋਹਣੀਆਂ, ਤੁਸੀਂ ਦੇਖ ਸਕਦੇ ਹੋ।
Softy ice cream softy. ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ, ice cream softy ice cream.
ਕੋਟੀਆਂ, ਪਜਾਮੇ ਦੋ ਸੌ, ਢਾਈ ਸੌ, ਤਿੰਨ ਸੌ, ਹਰੇਕ ਤਰ੍ਹਾਂ ਦੇ ਰੇਟ ਦੇ ਹੈਗੇ ਆ।
ਮੈਂਗੋ ਪੀਓ, ਔਰੇਂਜ ਪੀਓ।
ਗਾਈਜ਼, ਇੱਥੇ ਅਸੀਂ ਬਲੌਗ the and ਕਰਦੇ ਹਾਂ। ਮਤਲਬ ਮੇਲੇ 'ਚ ਕਈ ਚੀਜ਼ਾਂ, ਮਤਲਬ ਹਾਲੇ ਜਿੱਦਾਂ ਝੂਲੇ ਵਗੈਰਾ, ਕਿਸ਼ਤੀ ਵਾਲਾ ਝੂਟਾ ਤੇ ਚੰਡੋਲ ਵਗੈਰਾ, ਤੇ ਉਹ ਹਾਲੇ ਨਹੀਂ ਚੱਲੇ।
ਝੂਲੇ ਵਗੈਰਾ ਹੀ ਨਹੀਂ ਚੱਲੇ ਹੈਗੇ, ਬਾਕੀ ਚੱਲ ਪਿਆ ਸਾਰਾ।
ਬਾਕੀ ਸਾਰੀਆਂ ਚੀਜ਼ਾਂ ਚੱਲ ਰਹੀਆਂ, ਮੌਤ ਦਾ ਕੂਆ, ਸਭ ਕੁਝ ਚੱਲ ਰਿਹਾ ਹੈ। ਤੇ ਜਿਨ੍ਹਾਂ ਲੋਕਾਂ ਨੇ ਹਾਲੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ, ਉਹ ਸੋਹਣਾ ਜਿਹਾ ਕਮੈਂਟ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੇ।